ਮੋਹਾਲੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਸੂਚਨਾ ਆਧਾਰ ਤੇ ਇੱਕ ਗਰੋਹ ਨੂੰ ਕਾਬੂ ਕੀਤਾ ਗਿਆ, ਜੋ ਕਿ ਦੂਜੇ ਰਾਜਾਂ ਤੋਂ ਲਿਆ ਕੇ ਮਹਿੰਗੇ ਹਥਿਆਰ ਤੇ ਵਧੀਆ ਕਿਸਮ ਦੇ ਹਥਿਆਰ ਪੰਜਾਬ ਸਪਲਾਈ ਕਰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੋਹਾਲੀ ਐਸਐਸਪੀ ਹਰਮਨਦੀਪ ਸਿੰਘ ਹੰਸ ਨੇ ਦੱਸਿਆ, ਸੀਆਈਏ ਸਟਾਫ ਖਰੜ ਨੂੰ ਸੂਚਨਾ ਮਿਲੀ ਕਿ ਕੁਝ ਵਿਅਕਤੀ ਗਲਤ ਧੰਦਾ ਕਰਦੇ ਨੇ। ਜਦੋਂ ਚੈਕਿੰਗ ਕੀਤੀ ਗਈ, ਗੱਡੀ ਰੋਕ ਕੇ ਉਹਨਾਂ ਕੋਲੋਂ ਮਹਿੰਗੀ ਕਿਸਮ ਦੇ ਤਿੰਨ ਹਥਿਆਰ ਮਿਲੇ। ਸੂਚਨਾ ਆਧਾਰ ਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਮੁੱਲਾਂਪੁਰ ਗਰੀਬਦਾਸ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਅਨੁਸਾਰ ਇਹਨਾਂ ਕੋਲੋਂ ਲੱਖਾਂ ਰੁਪਏ ਬਰਾਮਦ ਕੀਤੇ ਗਏ ਨੇ ਤੇ ਹੋਰ ਪੁੱਛਗਿੱਛ ਜਾਰੀ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਹਥਿਆਰ ਬਰਾਮਦ ਕੀਤੇ ਗਏ ਨੇ, ਉਹ ਬਹੁਤ ਹੀ ਮਹਿੰਗੇ ਭਾਅ ਦੇ ਰੇਟ ਦੇ ਹਨ, ਜੋ ਕਿ ਹਾਈ ਕੁਆਲਿਟੀ ਦੇ ਦੱਸੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਐਸਐਸਪੀ ਮੋਹਾਲੀ ਕੀ ਜਾਣਕਾਰੀ ਦੇ ਰਹੇ ਨੇ।
ਇਹਦੇ 'ਚ ਟੋਟਲ ਜਿਹੜਾ ਹੈਗਾ ਜੀ, ਅਸੀਂ 4 ਬੰਦੇ ਅਰੈਸਟ ਕੀਤੇ ਆ ਤੇ 5 ਜਿਹੜੇ ਵੈਪਨ, ਇੱਕ 45 ਬੋਰ ਦਾ ਤੇ 4 32 ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ। ਨਾਲ 1,99,000 ਰੁਪਇਆ ਕੈਸ਼ ਬਰਾਮਦ ਹੋਇਆ। ਇਹਦੇ 'ਚ ਜਿਹੜੇ ਇੱਕ 24 ਅਕਤੂਬਰ ਦੀ FIR register ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੋਹਾਲੀ ਦੇ ਵਿੱਚ ਸਪਲਾਈ ਕਰਦੇ ਆ। ਉਹਦੇ ਵਿੱਚ ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ FIR register ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫੜਨ ਲਈ ਪਾਰਟੀਆਂ ਗਈਆਂ, ਟਰੈਪ ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ, ਇੱਕ ਦਾਨਵੀਰ, ਦੂਸਰਾ ਬੰਟੀ, ਤੀਸਰਾ ਸਿਕੰਦਰ ਸ਼ੇਖ, ਇਹ ਤਿੰਨ ਬੰਦੇ ਉੱਥੋਂ ਫੜੇ ਗਏ। ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਆ, ਦਾਨਵੀਰ ਤੇ ਬੰਟੀ, ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਕਰਨੇ ਸੀ ਇਹਨਾਂ ਨੇ। ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ 1,99,000 ਰੁਪਏ ਕੈਸ਼ ਤੇ ਇੱਕ ਸਕਾਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਤਫਤੀਸ਼ ਅੱਗੇ ਚੱਲ ਰਹੀ ਸੀ ਜੀ, ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਆਸ ਹੈਪੀ ਗੁੱਜਰ, ਜਿਹੜਾ ਨਿਆ ਗਾਉਂ ਦਾ ਰਹਿਣ ਵਾਲਾ ਹੈਗਾ, ਨਾਡਾ ਪਿੰਡ ਦਾ, ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਗਿਆ, ਇਹਨੂੰ ਹੈਪੀ ਗੁੱਜਰ ਨੂੰ, ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀਗੇ। ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ, ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ, ਇਹਦੇ ਤੇ ਪਹਿਲਾਂ ਦੋ ਮਰਡਰ ਦੇ ਪਰਚੇ, ਆਰਮਜ਼ ਐਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱਜਰ ਜਿਹੜਾ ਹੈਗਾ ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ ਪਹਿਲਾਂ। ਤੇ ਲੇਕਿਨ ਜਿਹੜਾ ਬਾਕੀ ਦੋ ਹੈਗੇ, ਇਹਨਾਂ ਦੀ ਬਾਕੀ ਹੋਰ ਬੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਇਹ ਸਾਰੇ ਜਿਹੜੇ ਵਿਅਕਤੀ ਹੈਗੇ, ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਪਪਲਾ ਗੁੱਜਰ ਗੈਂਗ, ਵਿਕਰਮ ਇਲਿਆਸ ਪਪਲਾ ਹੈ ਮੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ, ਇਹ ਉਹਨਾਂ ਦੇ ਨਾਲ ਐਸੋਸੀਏਟਡ ਸੀਗੇ ਜੀ ਬੰਦੇ। ਹੋਰ ਕੋਈ ਸਵਾਲ?
ਤੇ ਸਰ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਦੀ ਇਨਵੋਲਵਮੈਂਟ ਹੈ ਤੇ ਜਿਹੜੀ ਕਿਹੜੀ ਹੋਰ ਗੈਂਗ ਦੇ ਨਾਲ ਇਹ ਸੰਬੰਧ ਹੈ?
ਸਰ, ਜਿਹੜਾ ਹੈਪੀ
ਜਿਹੜੀ ਵੈਪਨ ਲੈ ਕੇ ਆ ਰਹੇ ਸੀ, ਇਹ ਅੱਗੇ ਕਿਸ ਨੂੰ ਸਪਲਾਈ ਕਰਨਾ ਸੀਗਾ ਜਾਂ ਕਿਸੇ ਰਾਈਵਲ ਗੈਂਗ ਦੇ?
ਜੀ,
ਜਾਂ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਜਿਹੜੇ ਇਹ ਦਾਨਵੀਰ ਤੇ ਬੰਟੀ ਹੈਗੇ, ਇਹ ਦੋਨੋਂ ਹੈਪੀ ਇਹਦੇ ਨਾਲ ਪਪਲਾ ਗੁੱਜਰ ਗੈਂਗ ਨਾਲ ਐਸੋਸੀਏਟਡ ਹੈ। ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ, ਇਹਨੂੰ ਸਪਲਾਈ ਕਰਨੇ ਸੀਗੇ।
ਸਾਹਮਣੇ ਦੇਖੋ ਜੀ।
ਇਹਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈਪ ਪਰਚੇ ਦਰਜ ਹੈ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਹੈ ਜੀ, ਤੇ ਲੁੱਟ ਔਰ ਐਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨਾਂ ਨੇ ਅੰਜਾਮ।
ਹਾਂ ਸਭ ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਆ ਜਾਂ ਇੱਥੇ ਕੋਈ ਰਿਹਾਇਸ਼ ਰੱਖੀ ਹੋਈ ਸੀ ਇਹਨਾਂ ਨੇ ਲੋਕਲ ਕਿਤੇ ਕੋਈ?
ਨਹੀਂ, ਇਹਨਾਂ ਦੇ ਕੋਈ ਨਸ਼ੇ ਦਾ ਆਦੀ ਨਹੀਂ ਹੈਗਾ ਜੀ। ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, ਮਹਾਰਾਸ਼ਟਰ ਦਾ, ਲੇਕਿਨ ਇਹ ਫਿਲਹਾਲ ਖਰੜ ਇੱਥੇ ਰੁਕ ਰਿਹਾ ਰਹਿ ਰਿਹਾ ਸੀਗਾ ਜੀ। ਮੁੱਲਾਪੁਰ ਗਰੀਬਦਾਸ ਦਾ ਪਿੰਡ ਹੈਗਾ ਖੜਾ, ਉੱਥੇ ਰਹਿੰਦਾ ਸੀ।
ਸਰ, ਇਹ ਸਿਕੰਦਰ ਸਿੰਘ ਦੀ ਤੁਸੀਂ ਗੱਲ ਕਰੋ, ਇਹ ਇੰਟਰਨੈਸ਼ਨਲ ਪਹਿਲਵਾਨ ਹੈ ਤੇ ਇੱਥੇ
ਹਾਂਜੀ, ਇਹ ਪਹਿਲਵਾਨ ਜੀ,
ਪਹਿਲਵਾਨ।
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 Jagbani ਟੀਵੀ ਲਈ ਮੈਂ ਹਰੀਸ਼ ਬਠਲਾ।